aam aadmi party ਦੇ ਇੱਕ ਸਰਪੰਚ ਨੂੰ ਨਾਮਜ਼ਦ ਕੀਤਾ ਗਿਆ 1 ਕਿੱਲੋ ਤੋਂ ਵੱਧ ਫੜੀ ਗਏ ਹੈਰੋਇਨ ਦੇ ਕੇਸ ਵਿੱਚ। ਦਰਅਸਲ ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਦੋਂ ਪੁਲਿਸ ਨੇ ਕਾਬੂ ਕੀਤਾ, ਉਹਨਾਂ ਵਿੱਚੋਂ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਨਾਂ ਫੜੇ ਗਏ ਮੁਲਜ਼ਮਾਂ ਨੇ ਕਬੂਲ ਕੀਤਾ ਕਿ ਸਾਨੂੰ ਪਾਕਿਸਤਾਨ ਦੇ ਬੰਦਿਆਂ ਨਾਲ ਸੰਪਰਕ ਕਿਸ ਨੇ ਕਰਾਇਆ ਔਰ ਹੈਰੋਇਨ 1 ਕਿੱਲੋ ਤੋਂ ਵੱਧ ਮਾਤਰਾ ਵਿੱਚ ਲਿਆਉਣ ਲਈ ਭੇਜਿਆ ਜਾਂਦਾ ਹੈ, ਉਹ ਕੌਣ ਭੇਜਦਾ ਹੈ? ਉਹ ਨਾਮ ਆਇਆ ਇੱਕ aam aadmi party ਦੇ ਸਰਪੰਚ ਦਾ। ਜ਼ਿਲ੍ਹਾ ਹੁਸ਼ਿਆਰਪੁਰ ਦਾ ਮਾਮਲਾ ਹੈ, ਜਿੱਥੇ ਕਿ ਇੱਕ ਮੁਕੱਦਮਾ ਦਰਜ ਕੀਤਾ ਗਿਆ ਔਰ DDR ਦੇ ਵੇਰਵੇ ਹੁਣ ਤੱਕ ਸਾਹਮਣੇ ਆਏ ਨੇ। ਔਰ ਉਸ ਸਰਪੰਚ ਦੀਆਂ aam aadmi party ਜਿਹੜਾ ਸੱਤਾ ਸਰਪੰਚ ਹੈ ਉਹ ਕਿਹੜੇ ਪਿੰਡ ਦਾ ਹੈ ਔਰ ਉਸ ਦੀਆਂ ਕਿਹੜੇ-ਕਿਹੜੇ ਲੀਡਰਾਂ ਦੇ ਨਾਲ ਉੱਠੀਆਂ ਬੈਠਣੀਆਂ ਸੀ। ਹਾਲਾਂਕਿ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਨੂੰ ਫਰੋਲਿਆ ਜਾਵੇ ਤਾਂ ਇਲਾਕੇ ਦੇ ਲੀਡਰਾਂ ਦੇ ਨਾਲ aam aadmi party ਦੇ, ਚਾਹੇ ਉਹ MP ਹੋਣ ਜਾਂ ਸਥਾਨਕ ਵਿਧਾਇਕ ਹੋਣ, ਉਹਨਾਂ ਦੇ ਨਾਲ ਕਾਫੀ ਤਸਵੀਰਾਂ ਨੇ। ਹਾਲਾਂਕਿ ਜਦੋਂ ਕੋਈ ਵੀ ਕਿਸੇ ਵੀ ਧਿਰ ਨਾਲ ਸੰਬੰਧਿਤ ਹੋਵੇ, ਉਸ ਦੀ ਤਸਵੀਰ ਕਿਸੇ ਵੀ ਲੀਡਰ ਨਾਲ ਹੋ ਸਕਦੀ ਹੈ, ਇਸ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਇਸ ਸੱਤੇ ਸਰਪੰਚ ਦੇ ਕਿੱਥੋਂ ਤੱਕ ਹੱਥ ਪੈਂਦੇ ਸੀ ਜਾਂ ਕਿਸ ਦੀ ਛਤਰ ਛਾਇਆ ਦੇ ਨਾਲ ਉਸਨੇ ਨਸ਼ਾ ਤਸਕਰੀ ਦਾ ਕੰਮ ਕੀਤਾ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਨੇ। ਜੋ DDR ਦੇ ਵੇਰਵੇ ਸਾਹਮਣੇ ਆਏ ਨੇ ਔਰ ਸੱਤਾ ਸਰਪੰਚ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਥਾਨਕ ਵਿਧਾਇਕ ਤੇ MP ਦੇ ਨਾਲ ਵੀ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ ਨੇ, ਜਿਸ ਦੇ ਵਿੱਚ MP doctor ਰਾਜਕੁਮਾਰ ਚੱਬੇਵਾਲ, ਉਹਨਾਂ ਦੇ ਨਾਲ ਵੀ ਇਹ ਸਰਪੰਚ ਸੱਤਾ ਜਿਹੜਾ ਆ ਉਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਤੇ ਗੜ੍ਹਸ਼ੰਕਰ ਤੋਂ ਜਿਹੜੇ ਵਿਧਾਇਕ ਨੇ, ਜਿਹੜੇ ਕਿ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ ਵਿੱਚ ਜੈ ਕਿਸ਼ਨ ਰੋੜੀ, ਉਹਨਾਂ ਦੇ ਨਾਲ ਵੀ ਜਿਹੜੀਆਂ ਤਸਵੀਰਾਂ ਨੇ ਇਸ ਸਰਪੰਚ ਸੱਤੇ ਦੀਆਂ ਆ ਰਹੀਆਂ ਨੇ, ਰੀਲਾਂ ਪਾਈਆਂ ਹੋਈਆਂ ਨੇ, ਫੋਟੋਆਂ ਪਾਈਆਂ ਹੋਈਆਂ ਨੇ। ਪਰ ਜਿੱਥੋਂ ਤੱਕ ਰਹੀ ਗੱਲ 1 ਕਿਲੋ ਤੋਂ ਵੱਧ ਮਾਤਰਾ ਵਿੱਚ ਫੜੀ ਗਈ, ਪੁਲਿਸ ਵੱਲੋਂ ਬਰਾਮਦਗੀ ਕੀਤੀ ਗਈ ਹੈਰੋਇਨ ਦੇ ਵਿੱਚ, ਉਸ ਕੇਸ ਦੇ ਵਿੱਚ ਵੀ ਉਸ ਸੱਤੇ ਸਰਪੰਚ ਨੂੰ ਨਾਮਜ਼ਦ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਕਿਸੇ ਵੀ aam aadmi party ਦੇ ਲੀਡਰ ਦਾ ਕੋਈ ਵੀ ਬਿਆਨ ਨਹੀਂ ਆਇਆ ਸੱਤੇ ਸਰਪੰਚ ਦੇ ਬਾਰੇ ਕਿ ਉਸਨੇ ਜੇਕਰ ਨਸ਼ਾ ਤਸਕਰੀ ਕੀਤੀ ਹੈ ਤੇ ਉਸ ਨੂੰ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਹਾਲਾਂਕਿ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਜਾਰੀ ਹੈ, ਜਾਂਚ ਜਾਰੀ ਹੈ, ਹੋਰ ਕੌਣ-ਕੌਣ ਅੜਿੱਕੇ ਚੜ੍ਹਦਾ ਪੁਲਿਸ ਦੇ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ 11:10 ਸ਼ਾਮ ਨੂੰ 5 ਵਜੇ ਇਹ DDR ਕੱਟੀ ਗਈ ਹੈ, ਜਨਰਲ ਡਾਇਰੀ ਦੇ ਵੇਰਵੇ ਸਾਹਮਣੇ ਆਏ ਨੇ ਔਰ ਪੁਲਿਸ ਸਟੇਸ਼ਨ ਟਾਂਡਾ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਜਿਹੜੀ ਕਿ DDR ਸਾਹਮਣੇ ਆਈ ਹੈ, ਉਸ ਦੇ ਵਿੱਚ ਲਿਖਿਆ ਗਿਆ ਕਿ ਇਸ ਵਕਤ ਦਰਜ ਹੈ ਕਿ ਜੋ ਰਾਹੀਂ ਰਪਟ ਨੰਬਰ 4 ਮੁਕੱਦਮਾ ਨੰਬਰ 242 ਮਿਤੀ 9/10/2025 ਨੂੰ ਜੁਰਮ 21C NDPS act ਦੇ ਤਹਿਤ ਧਾਰਾ ਲਗਾਈ ਗਈ ਹੈ, ਜਿਸ ਵਿੱਚ ਥਾਣਾ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਦੋਸ਼ੀਆਂ, ਜਿਸ ਵਿੱਚ ਇੱਕ ਬਲਵਿੰਦਰ ਸਿੰਘ ਪੁੱਤਰ ਗੁਰਚੰਦ ਸਿੰਘ ਵਾਸੀ ਪਿੰਡ ਗੁਡਾਣਾ ਥਾਣਾ ਸੋਹਾਣਾ ਜ਼ਿਲ੍ਹਾ ਮੋਹਾਲੀ, ਜਸ਼ਨਦੀਪ ਸਿੰਘ ਪੁੱਤਰ ਮਨਮੋਹਨ ਸਿੰਘ ਵਾਸੀ ਕੋਟਲੀ ਜੰਡ ਥਾਣਾ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਨਾਲ ਹੀ ਇੱਕ ਤੀਜੇ ਦੋਸ਼ੀ ਦੀ ਗੱਲ ਆ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਲਬੀਰ ਖਾਨ ਹੈ, ਜਿਹੜਾ ਕਿ ਪੁੱਤਰ ਹਲੀਮ ਖਾਨ ਹੈ, ਵਾਸੀ ਪਿੰਡ ਗੁਡਾਣਾ, ਥਾਣਾ ਸੋਹਾਣਾ, ਜ਼ਿਲ੍ਹਾ ਮੋਹਾਲੀ, ਜਿਨ੍ਹਾਂ ਨੂੰ ਜੇਰੇ ਨਿਗਰਾਨੀ ਇੰਸਪੈਕਟਰ SHO ਹਿਰਾਸਤ ਵਿੱਚ ਲੈਂਦੇ ਨੇ ਹੈੱਡ ਕਾਂਸਟੇਬਲ ਵਿਕਾਸ ਮਹਿਤਾ ਔਰ ਸੀਨੀਅਰ ਕਾਂਸਟੇਬਲ ਜਸਪ੍ਰੀਤ ਸਿੰਘ, ਇਸੇ ਤਰ੍ਹਾਂ ਹੀ ਸੀਨੀਅਰ ਕਾਂਸਟੇਬਲ ਪੁਨੀਤ ਸ਼ਰਮਾ। ਉਹਨਾਂ ਨੇ ਥਾਣਾ ਹਵਾਲਾਤ ਦੇ ਬਾਹਰ ਕੱਢ ਕੇ ਪੁੱਛਗਿੱਛ ਜਦੋਂ ਕੀਤੀ ਗਈ ਇਹਨਾਂ ਤੋਂ, ਤਾਂ ਜੋ ਜਸ਼ਨਦੀਪ ਸਿੰਘ ਉਰਫ ਜਸ਼ਨ ਨੇ ਪੁੱਛਗਿੱਛ ਦੇ ਦੌਰਾਨ ਕਿਹਾ ਕਿ ਮੇਰੇ ਕੋਲ 1 ਕਿਲੋ 100 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਜਿਹੜੀ ਹੋਈ ਹੈ, ਉਹ ਹੈਰੋਇਨ ਸਤਨਾਮ ਸਿੰਘ ਉਰਫ ਸੱਤਾ ਪੁੱਤਰ ਅਮਰ ਸਿੰਘ ਵਾਸੀ ਸਰਦੂਲਪੁਰ ਥਾਣਾ ਮਾਹਿਲਪੁਰ ਨੇ ਮੇਰੇ ਨਾਲ ਸੰਪਰਕ ਕੀਤਾ ਔਰ ਪਾਕਿਸਤਾਨ ਦੇ ਬੰਦੇ ਨਾਲ ਸੰਪਰਕ ਕਰਵਾ ਕੇ ਮੈਨੂੰ ਲੈਣ ਵਾਸਤੇ ਭੇਜਿਆ ਸੀ। ਇਹ ਜਿਹੜੇ ਫੜੇ ਗਏ ਮੁਲਜ਼ਮ ਨੇ, ਪਹਿਲਾਂ ਉਹ ਕਬੂਲ ਕਰ ਰਹੇ ਨੇ, ਫਿਰ ਉਹ ਸੱਤੇ ਸਰਪੰਚ ਦਾ ਨਾਮ ਲੈਂਦੇ ਨੇ ਕਿ ਉਸਨੇ ਸਾਨੂੰ ਭੇਜਿਆ ਪਾਕਿਸਤਾਨ ਦੇ ਬੰਦਿਆਂ ਨਾਲ ਸੰਪਰਕ ਕਰਵਾ ਕੇ ਕਿ ਕਿੱਥੋਂ ਹੈਰੋਇਨ ਫੜਨੀ ਹੈ ਔਰ ਕਿੱਥੇ ਲੈ ਕੇ ਜਾਣੀ ਹੈ। ਦੋਸ਼ੀ ਇਸ ਮਾਮਲੇ ਵਿੱਚ ਪਾਏ ਗਏ, ਪੁਲਿਸ ਦੇ ਵੇਰਵੇ ਦੱਸਦੇ ਨੇ। ਜਸ਼ਨਦੀਪ ਦਾ ਜਿਹੜਾ ਇਹ ਬਿਆਨ ਦਰਜ ਕਰਵਾ ਲਿਆ ਗਿਆ ਔਰ ਉਸ ਨੂੰ ਪੁੱਛਗਿੱਛ ਤੋਂ ਬਾਅਦ ਹਵਾਲਾਤ ਵਿੱਚ ਬੰਦ ਵੀ ਕਰ ਦਿੱਤਾ ਗਿਆ। ਔਰ ਸਤਨਾਮ ਸਿੰਘ ਉਰਫ ਸੱਤਾ ਪੁੱਤਰ ਅਮਰ ਸਿੰਘ ਵਾਸੀ ਸਰਦੂਲਪੁਰ, ਜਿਹੜਾ ਕਿ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਥਾਣਾ ਮਾਹਿਲਪੁਰ ਪੈਂਦਾ ਹੈ ਔਰ ਉਸ ਨੂੰ ਨਾਮਜ਼ਦ ਕੀਤਾ ਗਿਆ। ਔਰ ਇਸ ਬਾਰੇ ਦੇ ਵਿੱਚ ਪੁਲਿਸ ਨੇ ਇਹ ਵੀ ਆਖਿਆ ਕਿ ਦੋ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। NDPS act ਦੀ ਧਾਰਾ 21C ਤੇ 29 ਦੇ ਤਹਿਤ ਦੋ ਸੈਕਸ਼ਨ ਲਗਾ ਕੇ ਇਹ ਜਿਹੜਾ ਮਾਮਲਾ ਦਰਜ ਕੀਤਾ ਗਿਆ। 1 ਕਿਲੋ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਵੀ ਬਹੁਤ ਜ਼ਿਆਦਾ ਹੈ, ਵੱਡੀ ਕੀਮਤ ਦੇ ਵਿੱਚ ਇਹ ਨਸ਼ਾ ਤਸਕਰੀ ਕਰਦਾ ਕਰਦਾ ਸਰਪੰਚ ਹੁਣ ਆਖਰਕਾਰ ਪੁਲਿਸ ਦੇ ਅੜਿੱਕੇ ਕਦੋਂ ਚੜ੍ਹੇਗਾ, ਗ੍ਰਿਫਤਾਰ ਕਦੋਂ ਕੀਤਾ ਜਾਣਾ ਹੈ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਨੇ ਤੈਅ ਕਰਨਾ ਹੈ। ਫਿਲਹਾਲ ਉਸ ਨੂੰ ਦੋਸ਼ੀ ਜਿਹੜੇ ਕਾਬੂ ਕੀਤੇ ਗਏ ਸੀ ਉਸ ਦੇ ਆਧਾਰ ਦੇ ਉੱਤੇ ਉਸ ਨੂੰ ਨਾਮਜ਼ਦ ਜ਼ਰੂਰ ਕਰ ਲਿਆ ਗਿਆ ਤੇ ਉਸ ਦੀਆਂ ਜਿਹੜੀਆਂ ਤਸਵੀਰਾਂ ਨੇ ਸਥਾਨਕ MP ਤੇ ਵਿਧਾਇਕ ਦੇ ਨਾਲ ਵੀ ਦੇਖੀਆਂ ਜਾ ਸਕਦੀਆਂ ਨੇ। ਜਿਹੜਾ ਸਰਪੰਚ ਸੱਤਾ ਹੈ ਔਰ ਉਸ ਨੂੰ ਜਿਹੜਾ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਗਿਆ ਸਤਨਾਮ ਸਿੰਘ ਉਰਫ ਸੱਤਾ ਨੂੰ, ਪੁੱਤਰ ਅਮਰ ਸਿੰਘ ਵਾਸੀ ਸਰਦੂਲਪੁਰ ਥਾਣਾ ਮਾਹਿਲਪੁਰ। ਇੰਸਪੈਕਟਰ SHO ਇਸ ਮਾਮਲੇ ਵਿੱਚ ਗੁਰਜਿੰਦਰਜੀਤ ਸਿੰਘ ਨੇ, ਜਿਨ੍ਹਾਂ ਨੇ ਇਹਨਾਂ ਨੂੰ 9/10/2025 ਵਿੱਚ ਜਿਹੜਾ ਮੁਕੱਦਮਾ ਨੰਬਰ FIR number 242 ਹੈ, ਉਸ ਦੇ ਵਿੱਚ NDPS ਦੀਆਂ ਦੋ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ, ਜਿਸ ਵਿੱਚ ਇੱਕ ਧਾਰਾ 21 ਤੇ ਇੱਕ 29 ਜੋੜੀ ਗਈ ਹੈ। ਹੁਣ ਦੇਖਦੇ ਹਾਂ ਕਿ aam aadmi party ਦੇ ਸਰਪੰਚ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਕਾਬੂ ਕਦੋਂ ਕਰਦੀ ਹੈ, ਗ੍ਰਿਫਤਾਰ ਕਦੋਂ ਕਰਦੀ ਹੈ। ਫਿਲਹਾਲ ਉਸ ਨੂੰ ਨਾਮਜ਼ਦ ਜ਼ਰੂਰ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਵਿੱਚ ਪਹਿਲਾਂ ਵੀ ਜ਼ਿਲ੍ਹਾ ਪਟਿਆਲੇ ਦੇ ਵਿੱਚ ਇੱਕ aam aadmi party ਦੇ ਵਿਧਾਇਕ ਦਾ ਖਾਸਮ ਖਾਸ ਜਦੋਂ ਸਰਪੰਚ ਬੀਬੀ ਦਾ ਘਰ ਵਾਲਾ ਫੜਿਆ ਗਿਆ ਸੀ, ਉਹ ਵੀ ਨਸ਼ਾ ਤਸਕਰੀ ਦੇ ਧੰਦੇ ਦੇ ਵਿੱਚ ਇਨਵੋਲਵ ਸੀ, ਉਦੋਂ ਪਟਿਆਲਾ ਪੁਲਿਸ ਨੇ ਮਾਮਲੇ ਦੀ ਸੂਹ ਜਿਹੜੀ ਆ ਕੱਢੀ ਨਹੀਂ। ਹਾਲਾਂਕਿ ਜਦੋਂ ਵੱਡੀ ਕੁਆਂਟੀਟੀ ਦੇ ਵਿੱਚ ਨਸ਼ਾ ਫੜਿਆ ਜਾਂਦਾ ਹੈ ਤਾਂ ਉਸ ਬਾਰੇ ਬਕਾਇਦਾ ਵੱਡੇ ਅਫਸਰ, ਜ਼ਿਲ੍ਹੇ ਦਾ ਪੁਲਿਸ ਮੁਖੀ ਵੀ ਪ੍ਰੈਸ ਕਾਨਫਰੰਸਾਂ ਤੱਕ ਕਰਦਾ ਹੈ, ਪਰ ਉਦੋਂ ਵੀ ਮਾਮਲੇ ਦੀ ਜਿਹੜੀ ਭਿਣਕ ਨਹੀਂ ਸੀ ਲੱਗਣ ਦਿੱਤੀ ਗਈ। ਪਰ ਇਹ ਮਾਮਲਾ ਜਦੋਂ ਹੁਣ ਦਰਜ ਕਰ ਲਿਆ ਗਿਆ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ aam aadmi party ਦੇ ਇੱਕ ਸਰਪੰਚ ਨੂੰ ਨਾਮਜ਼ਦ ਕੀਤਾ ਗਿਆ, ਜਿਸ ਵਿੱਚ ਕੁਆਂਟੀਟੀ ਥੋੜੀ ਨਹੀਂ ਹੈ, 1 ਕਿਲੋ ਤੋਂ ਵੱਧ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਵਿੱਚ ਉਸ ਨੂੰ ਪੁੱਛਗਿੱਛ ਦੇ ਦੌਰਾਨ ਨਾਮਜ਼ਦ ਕੀਤਾ ਗਿਆ। ਦੇਖਦੇ ਹਾਂ ਕਿ ਉਸ ਨੂੰ ਜਲਦੀ ਹੀ ਪੁਲਿਸ ਗ੍ਰਿਫਤਾਰ ਕਰੇਗੀ ਜਾਂ ਫਿਰ ਸੱਤਾ ਧਿਰ ਦੇ ਨਾਲ ਸੰਬੰਧ ਹੋਣ ਦੇ ਕਰਕੇ ਪੁਲਿਸ ਨੂੰ ਵੀ ਗ੍ਰਿਫਤਾਰੀ ਕਰਨ ਦੇ ਲਈ ਕਾਫੀ ਜਦੋਜਹਿਦ ਕਰਨੀ ਪੈ ਸਕਦੀ ਹੈ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਸੱਤਾ ਧਿਰ ਨਾਲ ਸੰਬੰਧਿਤ ਵਿਅਕਤੀ ਜਲਦੀ ਜਿਹੜੇ ਆ ਪੁਲਿਸ ਦੇ ਅੜਿੱਕੇ ਨਹੀਂ ਚੜ੍ਹਦੇ, ਜਦੋਂ ਤੱਕ ਸਿਆਸੀ ਇੱਛਾ ਸ਼ਕਤੀ ਉਸ ਪਿੱਛੇ ਕੰਮ ਨਾ ਕਰੇ। ਪਰ ਉਮੀਦ ਤਾਂ ਇਹੀ ਕੀਤੀ ਜਾ ਸਕਦੀ ਹੈ ਕਿ ਜਿਹੜੇ ਨਸ਼ਾ ਤਸਕਰਾਂ ਨੂੰ ਪਹਿਲਾਂ ਕਾਬੂ ਕੀਤਾ ਗਿਆ, ਉਹਨਾਂ ਨੇ ਹੀ ਇਹ ਦੱਸਿਆ, ਬਿਆਨ ਕੀਤਾ ਆਪਣੇ ਇਕਬਾਲੀਆ ਬਿਆਨ ਦੇ ਵਿੱਚ ਕਿ ਸਾਨੂੰ ਕਿਸ ਨੇ ਭੇਜਿਆ ਸੀ ਪਾਕਿਸਤਾਨ ਦੇ ਬੰਦੇ ਨਾਲ ਸੰਪਰਕ ਕਰਵਾ ਕੇ। ਉਹ ਹੈ ਸੱਤਾ, ਜਿਹੜਾ ਕਿ aam aadmi party ਦੇ ਸਰਪੰਚ ਹੈ ਔਰ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਰੀਲਾਂ, ਤਸਵੀਰਾਂ aam aadmi party ਦੇ ਵੱਡੇ ਨੇਤਾਵਾਂ ਨਾਲ, ਆਗੂਆਂ ਦੇ ਨਾਲ ਦੇਖੀਆਂ ਜਾ ਸਕਦੀਆਂ ਨੇ। ਹੁਣ ਜਦੋਂ ਸੱਤੇ ਨੂੰ ਪੁਲਿਸ ਕਾਬੂ ਕਰੇਗੀ, ਉਦੋਂ ਪਤਾ ਲੱਗੇਗਾ ਕਿ ਆਖਰਕਾਰ ਉਸ ਦੀ ਇਨਵੋਲਵਮੈਂਟ ਕਦੋਂ ਦੀ ਸੀ ਔਰ ਨਸ਼ਾ ਤਸਕਰੀ ਦੇ ਧੰਦੇ ਵਿੱਚ ਉਹ ਕਦੋਂ ਦਾ ਵੜਿਆ ਹੋਇਆ ਸੀ, ਕਿਉਂਕਿ ਉਸ ਦੇ ਮਹਿੰਗੇ ਸ਼ੌਂਕ ਆ ਜਿਹੜੇ ਉਸ ਦੀਆਂ ਤਸਵੀਰਾਂ ਦੇ ਵਿੱਚੋਂ ਨਜ਼ਰ ਆ ਸਕਦੇ ਆ, ਜਿਹੜੀਆਂ ਉਸਨੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਰੀਲਾਂ ਤੇ ਤਸਵੀਰਾਂ ਆਪਣੀਆਂ ਪਾਈਆਂ ਹੋਈਆਂ ਨੇ ਕਿ ਕਿੰਨੀਆਂ ਮਹਿੰਗੇ ਸ਼ੌਂਕ, ਹੱਥਾਂ ਦੇ ਵਿੱਚ, ਗਲ ਦੇ ਵਿੱਚ ਕੀ ਪਹਿਨਿਆ ਹੋਇਆ ਔਰ ਉਸ ਦੇ ਕੋਲ ਗੱਡੀਆਂ ਕਿਹੜੀਆਂ ਨੇ। ਇਹ ਸਾਰਾ ਕੁਝ ਉਸ ਦਾ ਸੋਸ਼ਲ ਮੀਡੀਆ ਅਕਾਊਂਟ ਤੋਂ ਹੀ ਨਸ਼ਰ ਹੋ ਰਿਹਾ ਹੈ। ਹੁਣ ਦੇਖਦੇ ਹਾਂ ਕਿ ਪੁਲਿਸ ਨੂੰ ਜਦੋਂ ਸੱਤਾ ਹੱਥ ਲੱਗੇਗਾ, ਉਹ ਕੀ ਕੁਝ ਬਿਆਨ ਕਰਦਾ ਔਰ ਕੀ ਕੁਝ ਦੱਸਦਾ ਕਿ ਉਹ ਕਦੋਂ ਤੋਂ ਇਸ ਧੰਦੇ ਦੇ ਵਿੱਚ ਇਨਵੋਲਵ ਹੈ। ਹੁਣ aam aadmi party ਦੇ ਲੀਡਰਾਂ ਦਾ ਹਾਲੇ ਤੱਕ ਇਸ ਮਾਮਲੇ 'ਚ ਕੋਈ ਬਿਆਨ ਸਾਹਮਣੇ ਨਹੀਂ ਆਇਆ, ਜਦੋਂ ਤੱਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।